ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਹਿ ਦਿੰਦੇ ਆ ਨਾ ਆਪਾਂ ਕਿ ਲੇਡੀਜ਼ ਸਾਰੀ ਦਿਹਾੜੀ ਫ੍ਰੀ ਰਹਿੰਦੀਆਂ, ਉਹਨਾਂ ਨੂੰ ਕੀ ਕੰਮ ਹੁੰਦੇ ਆ। ਤੁਸੀਂ ਸਵੇਰ ਤੋਂ ਲਾ ਲਓ, ਸਵੇਰੇ ਉੱਠਦੀਆਂ ਵਿਚਾਰੀਆਂ, ਉੱਠਣ ਸਾਰ ਸਭ ਤੋਂ ਪਹਿਲਾਂ ਰਸੋਈ ਦੇ ਵਿੱਚ ਜਾਂਦੀਆਂ। ਰਸੋਈ ਦੇ ਵਿੱਚ ਸਭ ਤੋਂ ਪਹਿਲਾਂ ਪੰਜ ਮਿੰਟ ਖੜ੍ਹ ਕੇ ਉਹਨਾਂ ਨੇ ਸੋਚਣਾ ਹੁੰਦਾ ਕਿ ਅੱਜ ਮੈਂ ਬੱਚਿਆਂ ਨੂੰ ਬਣਾ ਕੇ ਕੀ ਦੇਣਾ, ਅੱਜ ਉਹਨਾਂ ਲਈ ਮੈਂ ਸਪੈਸ਼ਲ ਕੀ ਬਣਾਵਾਂ। ਫਿਰ ਉਹਨਾਂ ਨੇ ਸੋਚ ਕੇ ਉਹ ਚੀਜ਼ ਬਣਾਉਣੀ ਹੁੰਦੀ ਆ, ਬਣਾ ਕੇ ਫਿਰ ਆਪਣੇ ਬੱਚਿਆਂ ਦਾ ਟਿਫਨ ਤਿਆਰ ਕਰਨਾ, ਆਪਣੇ ਹਸਬੈਂਡ ਦਾ ਟਿਫਨ ਤਿਆਰ ਕਰਨਾ, ਉਹਨਾਂ ਨੂੰ ਆਫਿਸ ਭੇਜਣਾ, ਬੱਚਿਆਂ ਨੂੰ ਸਕੂਲ ਭੇਜਣਾ। ਉਹ ਕਰਕੇ ਉਸ ਤੋਂ ਬਾਅਦ ਉਹਨਾਂ ਨੇ ਘਰੇ ਘਰ ਦਾ ਕੰਮ ਸਾਰਾ ਦੇਖਣਾ ਹੁੰਦਾ, ਰੋਟੀ ਪਾਣੀ ਵੀ ਬਣਾਉਣਾ ਹੁੰਦਾ ਆਪਣਾ ਵੀ, ਘਰ ਦਾ ਖਲਾਰਾ ਵੀ ਚੱਕਣਾ ਹੁੰਦਾ, ਜੋ ਕਿ ਬੱਚੇ ਘਰੇ ਖਲਾਰਾ ਪਾ ਕੇ ਗਏ ਆ ਉਹ ਵੀ ਚੱਕਣਾ ਹੁੰਦਾ ਉਹਨਾਂ ਨੇ ਸਾਰਾ। ਅਤੇ ਉਸ ਤੋਂ ਬਾਅਦ ਰਸੋਈ 'ਚ ਜੋ ਖਲਾਰਾ ਹੁੰਦਾ ਉਹ ਵੀ ਚੱਕਣਾ ਹੁੰਦਾ। ਉਹ ਕਰਕੇ ਉਸ ਤੋਂ ਬਾਅਦ ਸਾਰੇ ਘਰ ਦੇ ਕੱਪੜੇ ਇਕੱਠੇ ਹੋਏ ਹੁੰਦੇ ਆ, ਉਹ ਵੀ ਧੋਣੇ ਹੁੰਦੇ ਆ। ਫਿਰ ਉਹ ਕੱਪੜੇ ਕ ਧੋ ਕੇ ਸੁਕਾ ਕੇ ਫਿਰ ਉਹਨਾਂ ਨੂੰ ਪ੍ਰੈਸ ਵੀ ਕਰਨਾ ਹੁੰਦਾ। ਉਹ ਕਰਕੇ ਉਸ ਤੋਂ ਬਾਅਦ ਜਦੋਂ ਨੂੰ ਪ੍ਰੈਸ ਵਗੈਰਾ ਕਰਕੇ ਸਾਰਾ ਘਰ ਦਾ ਕੰਮ ਕਰਕੇ ਫ੍ਰੀ ਹੁੰਦੀਆਂ, ਉਦੋਂ ਨੂੰ ਬੱਚੇ ਆ ਜਾਂਦੇ ਆ ਫੇਰ ਸਕੂਲ ਤੋਂ, ਉਹਨਾਂ ਦਾ ਫੇਰ ਵਗੈਰਾ ਕੱਪੜਿਆਂ ਦਾ, ਜਿਵੇਂ ਕੁਛ ਖਾਣ ਪੀਣ ਨੂੰ ਦੇਣਾ, ਫੇਰ ਉਹਨਾਂ ਦਾ ਉਹ ਕੰਮ ਹੋ ਜਾਂਦਾ। ਉਹ ਕਰਕੇ ਫਿਰ ਉਹਨਾਂ ਦੀਆਂ ਟਿਊਸ਼ਨ ਦੀਆਂ ਤਿਆਰੀਆਂ, ਉਹਨਾਂ ਨੂੰ ਟਿਊਸ਼ਨ ਵੀ ਭੇਜਣਾ, ਉਹਨਾਂ ਦੇ ਸਕੂਲ ਦਾ ਕੰਮ ਵੀ ਕਰਾਉਣਾ, ਟਿਊਸ਼ਨ ਦਾ ਕੰਮ ਵੀ ਕਰਾਉਣਾ। ਉਹ ਕਰਕੇ ਉਸ ਤੋਂ ਬਾਅਦ ਉਹਨਾਂ ਦਾ ਸ਼ਾਮ ਦੇ ਖਾਣੇ ਦੀ ਤਿਆਰੀ ਹੋ ਜਾਂਦੀ ਹੈ, ਫਿਰ ਉਹ ਤਿਆਰ ਕਰਦੀਆਂ ਵਿਚਾਰੀਆਂ। ਉਹ ਤਿਆਰ ਕਰਕੇ ਉਹ ਜਦੋਂ ਨੂੰ ਰਾਤ ਦੇ ਖਾਣਾ ਦੀ ਤਿਆਰੀ ਕਰਕੇ ਹਟਦੀਆਂ, ਉਦੋਂ ਨੂੰ ਉਹਨਾਂ ਦੇ ਹਸਬੈਂਡ ਦੀ ਆਉਣ ਦੀ ਤਿਆਰੀ ਹੋ ਜਾਂਦੀ ਹੈ। ਜਦੋਂ ਉਹਨਾਂ ਨੂੰ ਰੋਟੀ ਪਾਣੀ ਖਵਾ ਕੇ ਵਿਚਾਰੀ ਰਾਤ ਦਾ ਸਾਰਾ ਕੰਮ ਨਿਬੇੜ ਕੇ ਦੋ ਮਿੰਟ ਬੈਠਣ ਦੀ ਤਿਆਰੀ ਕਰਦੀ ਹੈ, ਕਦੇ ਭੁੱਲ ਭੁਲੇਖੇ ਨਾਲ ਕਹਿ ਵੀ ਦਿੱਤਾ ਨਾ ਕਿ ਕਿ ਆਪਣੇ ਬੱਚਿਆਂ ਨੂੰ ਕਹਿ ਤਾ ਕਿ ਆਪਣੀ ਆਪਣੀਆਂ ਮੰਮੀਆਂ ਦੀ ਜ਼ਿਆਦਾਤਰ ਆਦਤ ਹੀ ਹੁੰਦੀ, ਜਿਵੇਂ ਕਹਿ ਤਾ ਕਿ ਅੱਜ ਤਾਂ ਨਾ ਮੈਂ ਥੱਕ ਗਈ, ਬਹੁਤ ਜ਼ਿਆਦਾ ਕੰਮ ਸੀ, ਅਤੇ ਅੱਗੋਂ ਬੱਚਿਆਂ ਨੇ ਪਤਾ ਕੀ ਕਹਿਣਾ ਹੁੰਦਾ ਕਿ ਲੈ ਮੰਮੀ, ਸਾਰੀ ਦਿਹਾੜੀ ਤਾਂ ਤੂੰ ਵਿਹਲੀ ਰਹਿੰਦੀ ਆ ਘਰੇ, ਕੀ ਕਰਦੀ ਆ ਸਾਰੀ ਦਿਹਾੜੀ ਵਿਹਲੀ, ਹੈ ਨਾ, ਕਿ ਹੁਣ ਤੂੰ ਥੱਕ ਗਈ। ਅੱਗੋਂ ਬੱਚਿਆਂ ਦੇ ਆਹ ਸਵਾਲ ਹੁੰਦੇ ਆ ਸੁਣਨ ਵਾਸਤੇ। ਮਤਲਬ ਕਿ ਜੇ ਕਿਸੇ ਘਰ ਘਰ ਵਾਲੇ ਨੇ ਕਿਸੇ ਨੇ ਹੋਰ ਸੁਣ ਲਈ ਸੁਣ ਲਿਆ ਇਹ ਗੱਲ ਕਹਿੰਦੇ ਆ ਕਿ ਹਾਂ ਅੱਜ ਮੈਂ ਥੱਕ ਗਈ, ਇੰਨਾ ਕੰਮ ਸੀ ਘਰ ਦੇ ਵਿੱਚ, ਕਹਿਣਾ ਕਿ ਘਰ ਦੇ ਕੀ ਕੰਮ ਹੁੰਦੇ ਆ, ਆਹੀ ਨਿੱਕੇ ਮੋਟੇ ਕੰਮ ਹੁੰਦੇ ਆ। ਪਰ ਪੁੱਛਣ ਵਾਲਾ ਹੋਵੇ ਕਿ ਉਹੀ ਨਿੱਕੇ ਮੋਟੇ ਕੰਮ ਕਿਤੇ ਇੱਕ ਦਿਨ ਕਿਸੇ ਨੇ ਸੰਭਾਲਣੇ ਪੈ ਜਾਣ ਨਾ, ਵੀ ਘਰ 'ਚ ਉਥਲ ਪੁਥਲ ਮੱਚ ਜਾਂਦੀ ਹੈ। ਪਹਿਲੀ ਗੱਲ ਤਾਂ ਕਿਤੇ ਇੱਕ ਦਿਨ ਕਿਤੇ ਵਗ ਜਾਣ, ਕਿਤੇ ਕੋਈ ਆਪਾਂ ਨੂੰ ਘਰੇ ਆਉਂਦੇ ਨੂੰ ਵਾਪਸ ਚੀਜ਼ ਨਹੀਂ ਲੱਭਦੀ ਟਿਕਾਣੇ 'ਤੇ। ਵੀ ਮਤਲਬ ਕਿ ਉਹ ਚੀਜ਼ ਕਹਿਣੀ ਬਹੁਤ ਸੌਖੀ ਹੈ ਅਤੇ ਕਰਨੀ ਬਹੁਤ ਸੌਖੀ ਆ, ਕਹਿਣੀ ਔਖੀ ਹੈ ਅਤੇ ਕਰਨੀ ਬਹੁਤ ਸੌਖੀ ਹੈ। ਅਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਲੇਡੀਜ਼ ਨੂੰ ਇਸ ਤਰ੍ਹਾਂ ਨਾ ਕਿਹਾ ਕਰੋ ਕਿ ਤੁਸੀਂ ਸਾਰੀ ਦਿਹਾੜੀ ਵਿਹਲੀਆਂ ਰਹਿੰਦੇ ਹੋ, ਕਿ ਜਿੰਨੇ ਕੰਮ ਲੇਡੀਜ਼ ਨੂੰ ਹੁੰਦੇ ਆ ਓਨੇ ਕਿਸੇ ਨੂੰ ਵੀ ਨਹੀਂ ਹੁੰਦੇ। ਸੋ ਤੁਹਾਨੂੰ ਸਾਰਿਆਂ ਨੂੰ, ਕਿਸੇ ਨੂੰ ਵੀ ਮੇਰੀਆਂ ਇਹ ਗੱਲਾਂ ਦੇ ਵਿੱਚੋਂ ਲੱਗੀਆਂ ਕਿ ਹਾਂ ਮੇਰੀਆਂ ਗੱਲਾਂ ਸਹੀ ਆ, ਮੈਂ ਜੋ ਕਹੀਆਂ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਬਾਏ ਬਾਏ।